ਜਿੱਥੇ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ ਲੈ ਕੇ ਪੂਰੇ ਪੰਜਾਬ 'ਚ ਹੜਕੰਪ ਮਚਿਆ ਹੈ, ਉੱਥੇ ਹੀ FAZILKA ਦੇ ਭੈਰੋ ਬਸਤੀ ਵਿੱਚ ਦਿਨ ਦਿਹਾੜੇ ਇੱਕ ਘਰ ਵਿੱਚ ਚੋਰੀ ਹੋ ਗਈ ਹੈ ਅਤੇ ਮਕਾਨ ਮਾਲਕ ਦਾ ਇਹ ਕਹਿਣਾ ਹੈ ਵੀ ਇੱਥੇ ਨਸ਼ੇੜੀ ਸ਼ਰੇਆਮ ਘੁੰਮ ਰਹੇ ਹਨ ਅਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਉਹਨਾਂ ਨੇ ਦੁਖੀ ਹੋ ਕੇ ਇਹ ਅਪੀਲ ਕੀਤੀ ਵੀ ਇਹ ਜਿਹਾ ਨਸ਼ਾ ਕਰਨ ਵਾਲੇ ਲੋਕ ਜੋ ਕਿ ਲੋਕਾਂ ਦੇ ਘਰੇ ਜਾ ਕੇ ਚੋਰੀਆਂ ਕਰਦੇ ਹਨ, ਉਹਨਾਂ ਦੇ ਮਾਪਿਆਂ ਨੂੰ ਚਾਹੀਦਾ ਹੈ ਵੀ ਉਹਨਾਂ ਨੂੰ ਜ਼ਹਿਰ ਦਾ ਟੀਕਾ ਲਾ ਕੇ ਮਾਰ ਮੁਕਾਉਣ, ਕਿਉਂਕਿ ਉਹ ਆਪ ਹੀ ਦੁਖੀ ਹੁੰਦੇ ਹਨ ਅਤੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਹਨ। ਉਹਨਾਂ ਪੁਲਿਸ ਦੇ ਕਾਰਗੁਜ਼ਾਰੀ ਤੇ ਵੀ ਸਵਾਲੀਆ ਨਿਸ਼ਾਨ ਖੜ੍ਹੇ ਕਰਦੇ ਹੋਏ ਦੱਸਿਆ ਵੀ ਦੁਪਹਿਰ ਦਾ ਸਮਾਂ ਹੈ ਅਤੇ ਉਸ ਦੀ ਪਤਨੀ ਘਰ ਦੇ ਨਾਲ ਹੀ ਬਣੇ ਸਰਕਾਰੀ ਸਕੂਲ, ਜਿਹਨੂੰ ਲਾਲ ਖੂਹ ਵਾਲਾ ਸਕੂਲ ਕਿਹਾ ਜਾਂਦਾ ਹੈ, ਵਿੱਚ ਬੱਚੇ ਲੈਣ ਗਈ ਸੀ। ਜਦ ਘਰ ਤੋਂ ਸਕੂਲ ਗਈ ਅਤੇ ਘਰ ਵਾਪਸ ਆਈ ਤਾਂ ਆ ਕੇ ਵੇਖਿਆ ਵੀ ਘਰ ਦੇ ਦਰਵਾਜ਼ੇ ਖੁੱਲ੍ਹੇ ਪਏ ਹਨ ਅਤੇ ਅਲਮਾਰੀ ਦੇ ਤਾਲੇ ਖੁੱਲ੍ਹੇ ਹਨ ਅਤੇ ਅਲਮਾਰੀ ਵਿੱਚ ਪਈਆਂ ਚੈਨੀਆਂ ਜੋ ਕਿ ਚਾਂਦੀ ਦੀਆਂ ਬਣੀਆਂ ਹੋਈਆਂ ਹਨ ਅਤੇ ਪੰਜ ਚਾਰ ਹਜ਼ਾਰ ਰੁਪਈਆ ਉਸ ਦਾ ਵਿੱਚ ਪਿਆ ਸੀ, ਉਹ ਤੱਤੀ ਦੁਪਹਿਰ ਚੋਰੀ ਹੋ ਗਿਆ ਹੈ। ਉਹਨੇ ਗੁਹਾਰ ਲਾਈ ਹੈ ਵੀ ਉਸ ਨੂੰ ਇਨਸਾਫ ਦਿੱਤਾ ਜਾਵੇ ਅਤੇ ਅਜਿਹੇ ਚੋਰਾਂ ਖਿਲਾਫ ਬਣਦੀ ਵਿਭਾਗੀਆ ਪੁਲਸੀਆ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇੱਥੇ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ ਪੁਲਿਸ ਇੱਕ ਪਾਸੇ ਨਸ਼ੇੜੀਆਂ ਨੂੰ ਫੜਨ ਦੇ ਦਾਅਵੇ ਕਰ ਰਹੀ ਹੈ, ਦੂਜੇ ਪਾਸੇ ਇਹ ਕੰਮ ਹੋ ਰਹੇ ਹਨ। ਇਹ ਕਿਤੇ ਨਾ ਕਿਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਖੜ੍ਹੇ ਕਰਦਾ ਹੈ। ਲੋਕਾਂ ਮੰਗ ਕੀਤੀ ਕਿ ਜੋ ਤੁਸੀਂ ਵੇਖ ਰਹੇ ਹੋ ਗਲੀ ਬੜੀ ਚਲਦੀ ਹੈ ਅਤੇ ਸਾਹਮਣੇ ਹੀ ਹਾਈਵੇ ਬਣਿਆ ਹੋਇਆ ਹੈ ਅਤੇ ਨਾਲ ਹੀ ਸੈਸ਼ਨ ਕੋਰਟ ਨੂੰ ਸੜਕ ਜਾਂਦੀ ਹੈ ਅਤੇ ਨਾਲ ਹੀ ਮੰਦਰ ਬਣਿਆ ਹੋਇਆ ਹੈ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਸਰ, ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਭੈਰੋ ਬਸਤੀ FAZILKA.
ਕੀ ਮਸਲਾ ਹੈ ਜੀ?
ਸਰ, ਡੇਢ ਕੁ ਵਜੇ ਮੈਂ ਖਾਣਾ ਖਾ ਕੇ ਮੇਰਾ ਫਰੈਂਡ ਆਇਆ, ਮੈਂ ਉੱਧਰ ਗਿਆ ਤੇ ਮੇਰੇ ਮਿਸਿਸ ਦੋ ਬੱਚੇ, ਉਹ ਕਹਿੰਦਾ ਚੱਲ ਨੇੜੇ ਸਕੂਲ ਮੈਂ ਗੁੜੀਆਂ ਨੂੰ ਲਈ ਆ। ਮੈਂ ਕਿਹਾ ਤੂੰ ਲਿਆ, ਅਸੀਂ ਕੋਈ ਕੰਮ ਜਾਣਾ। ਤੇ ਉਹ ਲੈ ਕੇ ਗਏ, ਅੰਦਰੋਂ ਕੁੰਡਾ ਲਾ ਕੇ ਬਾਹਰੋਂ ਮੇਨ ਗੇਟ ਤੇ ਲੋਕ ਲਾ ਕੇ ਜਦੋਂ ਆਏ, ਲੋਕ ਖੋਲਿਆ ਬਾਹਰੋਂ, ਇੱਕ ਅੰਦਰਲੇ ਕਮਰੇ ਦਾ ਸਾਡਾ ਨਾ ਕੁੰਡਾ ਹੀ ਖੁੱਲ੍ਹਾ ਸੀਗਾ ਗੇਟ ਆਹ ਵਾਲਾ ਇਹ ਕੁੰਡਾ ਲਾ ਕੇ ਗਏ ਸੀ।
ਕਿਸ ਕਮਰੇ ਦਾ?
ਆਏ ਅੰਦਰੋਂ ਤੇ ਇਹ ਖੁੱਲ੍ਹਾ ਸੀਗਾ ਤੇ ਆ ਕੇ ਨਾ ਮੈਨੂੰ ਪੁੱਛਿਆ ਤੁਸੀਂ ਤਾਂ ਨਹੀਂ ਮਗਰ ਆਏ? ਮੈਂ ਕਿਹਾ ਮੈਂ ਨਹੀਂ ਆਇਆ। ਅੰਦਰੋਂ ਅਲਮਾਰੀ ਖੁੱਲ੍ਹੀ ਸੀਗੀ ਤੇ ਸਾਨੂੰ ਪਤਾ ਲੱਗੇਗਾ ਜਦੋਂ ਮੈਨੂੰ ਫੋਨ ਕੀਤਾ ਐਵੇਂ ਕਰਕੇ, ਕਹਿੰਦਾ ਕਹਿੰਦਾ ਆਪਣੇ ਘਰੇ ਪਤਾ ਨਹੀਂ ਕੌਣ ਵੜਿਆ। ਆਹ ਬਾਰੀ ਖੁੱਲ੍ਹੀ, ਆ ਆ ਵੀ ਖੁੱਲ੍ਹਾ ਸੀ, ਇਹ ਵੀ ਲੋਕ ਲੱਗਿਆ ਸੀਗਾ, ਆ ਵੀ ਲੋਕ ਲੱਗਿਆ, ਚਾਬੀ ਇੱਥੇ ਹੈ ਨਹੀਂ ਸੀਗੀ। ਇਹਦੇ ਵਿੱਚ ਦੋ ਐਡੇ ਐਡੇ ਆਪਣੇ ਸੀਗੇ ਗੁੱਲਕ ਜੇ ਤੇ ਉਹ ਉਹ ਵੀ ਲੈ ਗਏ ਜੀ ਸਾਰੇ ਕੁਛ। ਹਜ਼ਾਰ ਰੁਪਇਆ ਸੀ, ਉਹ ਵੀ ਲੈ ਗਏ।
ਇਹ ਵੀ ਖੁੱਲੇ ਕੁੜਿਓ।
ਹਾਂਜੀ ਹਾਂਜੀ, ਤੇ ਦਿਨ ਦਿਹਾੜੇ ਇਸ ਤਰ੍ਹਾਂ ਚੋਰੀ ਗੇਟ ਟੱਪ ਕੇ ਜਾਣਾ ਜੀ, ਅਸੀਂ ਤਾਂ ਆਪ ਪਰੇਸ਼ਾਨ ਹੋ ਗਏ। ਅੱਜ ਤਾਂ ਜ਼ਿੰਦਗੀ 'ਚ ਕਦੇ ਨਹੀਂ ਹੋਇਆ ਐਵੇਂ, ਪਹਿਲੀ ਵਾਰੀ ਹੋਇਆ। ਸਾਨੂੰ ਇੱਥੇ ਚਾਲੀ ਪੰਤਾਲੀ ਸਾਲ ਹੋ ਗਏ ਰਹਿੰਦੇ ਨੂੰ ਤੇ ਡੈਡੀ ਜਦੋਂ ਦੇ ਇੱਥੇ ਕਦੇ ਚੋਰੀ ਹੋਈ ਨਹੀਂ। ਹੁਣ ਤਾਂ ਕੰਧਾਂ ਹੋ ਗਈਆਂ, ਹੁਣ ਤਾਂ ਵੈਸੇ ਨਹੀਂ ਹੋਣੀ ਚਾਹੀਦੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਨਾ ਚਾਹੁੰਦੇ ਹਾਂ ਪੁਲਿਸ ਪ੍ਰਸ਼ਾਸਨ, ਜਿਹੜੇ ਆ ਨਸ਼ੇੜੀ ਵਗੈਰਾ ਫਿਰਦੇ ਨੇ ਜੀ, ਇਹਨਾਂ ਨੂੰ ਖੁੱਲ੍ਹੀ ਛੂਟ ਹੈ, ਨਾ ਪੁਲਿਸ ਕੁਛ ਕਰਦੀ ਤੇ ਨਾ ਕੋਈ ਸਰਕਾਰ ਕੁਛ ਕਰਦੀ ਆ। ਜਾਂ ਤਾਂ ਔਰ ਇਹਨਾਂ ਦੇ ਲਗਾਮ ਪਾਈ ਜਾਵੇ, ਨਸ਼ਾ ਬੰਦ ਕਰਾਇਆ ਜਾਵੇ ਤੇ ਜਿਹੜੇ ਇਹਨਾਂ ਦੇ ਜਿਹੜੇ ਮਾਂ ਪਿਓ ਹੈਗੇ, ਜਿਹੜੇ ਮੁੰਡੇ ਨਸ਼ਾ ਕਰਦੇ ਆ, ਜਾਂ ਤਾਂ ਆਪਦੇ ਜਵਾਕਾਂ ਨੂੰ ਟੀਕੇ ਲਵਾ ਕੇ ਮਾਰ ਦੇਣ, ਦੂਜਿਆਂ ਨੂੰ ਤਾਂ ਨਾ ਕੋਈ ਚੋਰੀਆਂ ਚਾਰੀਆਂ ਕਰਨ। ਦੂਜੇ ਦੇ ਘਰਾਂ ਨੂੰ ਕਿਉਂ ਘਾਟਾ ਪਾਉਂਦੇ ਹੈਗੇ ਆ? ਪੰਜ ਸੱਤ ਹਜ਼ਾਰ ਰੁਪਇਆ ਸੀਗਾ, ਅਹ ਦੋ ਤਿੰਨ ਦੋ ਚੈਨੀਆਂ ਸੀਗੀਆਂ ਸਾਡੀ ਚਾਂਦੀ, ਮੇਰੀ ਤੇ ਮੇਰੇ ਜਵਾਕ ਦੀ, ਇੱਕ ਅੰਗੂਠੀ ਸੀਗੀ ਸੋਨੇ ਦੀ ਬਸ।
ਸਾਡਾ ਆਪਦਾ ਇੰਨਾ ਇੰਨਾ ਨੁਕਸਾਨ ਹੋ ਗਿਆ ਜੀ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।